ਅੱਜ ਅਸੀਂ ਜਮਾਤ ਤੀਸਰੀ, ਪਾਠ ਪਹਿਲਾ, ਸਾਡਾ ਦੇਸ਼ ਕਰਨ ਜਾ ਰਹੇ ਹਾਂ। ਦੇਸ਼ ਹੈ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ, ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ, ਇਹਦਾ ਸਭ ਕੁਝ ਸਾਨੂੰ ਪਿਆਰਾ। ਇਹਦੇ ਹਰੇ ਭਰੇ ਨੇ ਖੇਤ, ਸੋਨਾ ਉਗਲੇ ਇਹਦੀ ਰੇਤ। ਗੰਗਾ ਜਮਨਾ ਸਤਲੁਜ ਪਿਆਰਾ, ਵਗਦੀ ਨਿਰਮਲ ਜਲ ਦੀ ਧਾਰਾ। ਉੱਤਰ ਬੰਨੇ ਖੜ੍ਹਾ ਹਿਮਾਲਾ, ਅਸਮਾਨਾਂ ਨੂੰ ਛੂਹਣ ਵਾਲਾ। ਗੋਦੀ ਇਹਦੀ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਸਿਖਰ ਇਸ ਦੇ ਬਰਫ਼ਾਂ ਕੱਜੇ, ਦਾਤਾਂ ਦਿੰਦਾ ਕਦੇ ਨਾ ਰੱਜੇ। ਲੋੜ ਪਵੇ ਤਾਂ ਜਾਨ ਕਮਾਈਏ, ਭਾਰਤ ਮਾਂ ਨੂੰ ਸਦਕੇ ਜਾਈਏ। ਪਾਠ ਅਭਿਆਸ। ਸ਼ਬਦ ਅਰਥ: ਹਿੰਦੁਸਤਾਨ, ਭਾਰਤ, ਉਗਲੇ, ਪੈਦਾ ਕਰੇ, ਦਾਤਾਂ, ਸੁਗਾਤਾਂ, ਮੇਵੇ, ਸੁੱਕੇ ਫਲ, ਜਾਨ ਕਮਾਈਏ, ਜਾਨ ਵਾਰੀਏ, ਨਿਆਰਾ, ਵੱਖਰਾ, ਸਿਖਰ, ਟੀਸੀ, ਸਭ ਤੋਂ ਉੱਪਰ, ਨਿਰਮਲ, ਸ਼ੁੱਧ, ਮੈਲ ਰਹਿਤ, ਵਹਿਣ। ਮੌਖਿਕ ਪ੍ਰਸ਼ਨ। ਸਾਡਾ ਦੇਸ਼ ਦੁਨੀਆ ਭਰ ਵਿੱਚ ਕਿਹੋ ਜਿਹਾ ਹੈ? ਸਾਡਾ ਦੇਸ਼ ਦੁਨੀਆ ਭਰ ਵਿੱਚ ਮਹਾਨ ਹੈ। ਸਾਡੇ ਦੇਸ਼ ਵਿੱਚ ਵਗਦੀ ਕਿਸੇ ਇੱਕ ਨਦੀ ਦਾ ਨਾਂ ਦੱਸੋ। ਗੰਗਾ। ਸਾਡੇ ਦੇਸ਼ ਵਿੱਚ ਪਹਾੜ ਕਿਸ ਚੀਜ਼ ਨਾਲ ਢਕੇ ਹੋਏ ਹਨ? ਬਰਫ਼ਾਂ ਨਾਲ। ਸਾਡੇ ਦੇਸ਼ ਦੇ ਖੇਤ ਕਿਹੋ ਜਿਹੇ ਹਨ? ਰੰਗ ਬਰੰਗੇ, ਹਰੇ ਭਰੇ, ਖੁੱਲ੍ਹੇ ਡੁੱਲ੍ਹੇ, ਹਰੇ ਭਰੇ। ਹਿਮਾਲਿਆ ਦੇ ਸਿਖਰ ਕਿਸ ਚੀਜ਼ ਨਾਲ ਲੱਦੇ ਹੋਏ ਹਨ? ਫਲਾਂ ਨਾਲ, ਦਰੱਖਤਾਂ ਨਾਲ, ਬਰਫ਼ਾਂ ਨਾਲ। ਬਰਫ਼ਾਂ ਨਾਲ। ਮੇਵੇ ਸ਼ਬਦ ਤੋਂ ਕੀ ਭਾਵ ਹੈ? ਫਲ, ਮਠਿਆਈ, ਸੁੱਕੇ ਫਲ। ਸੁੱਕੇ ਫਲ। ਕੱਜੇ ਸ਼ਬਦ ਤੋਂ ਕੀ ਭਾਵ ਹੈ? ਖੁੱਲ੍ਹੇ, ਢਕੇ, ਭੀੜੇ, ਢਕੇ। ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਦੇਸ ਹੈ ਸਾਡਾ ਹਿੰਦੁਸਤਾਨ। ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ। ਇਹਦੇ ਹਰੇ ਭਰੇ ਨੇ ਖੇਤ। ਲੋੜ ਪਵੇ ਤਾਂ ਜਾਨ ਕਮਾਈਏ।
ਸਤਰਾਂ ਪੂਰੀਆਂ ਕਰੋ। ਦੇਸ ਹੈ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਗੋਦੀ ਇਹਦੀ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਸਾਡੇ ਦੇਸ਼ ਦਾ ਕੀ ਨਾਂ ਹੈ? ਸਾਡੇ ਦੇਸ਼ ਦਾ ਨਾਂ ਹਿੰਦੁਸਤਾਨ ਹੈ। ਸੋਨਾ ਕੌਣ ਉਗਲਦੀ ਹੈ? ਸੋਨਾ ਸਾਡੇ ਦੇਸ਼ ਦੀ ਮਿੱਟੀ ਉਗਲਦੀ ਹੈ। ਸਾਡੇ ਦੇਸ਼ ਦੇ ਉੱਤਰ ਵੱਲ ਕਿਹੜਾ ਪਰਬਤ ਹੈ? ਸਾਡੇ ਦੇਸ਼ ਦੇ ਉੱਤਰ ਵੱਲ ਹਿਮਾਲਾ ਪਰਬਤ ਹੈ। ਦੱਸੇ ਅਨੁਸਾਰ ਸ਼ਬਦਾਂ ਨੂੰ ਮਿਲਾਓ। ਦੁਨੀਆ, ਸੰਸਾਰ। ਸ਼ਾਨ, ਸ਼ੋਭਾ। ਕੱਜੇ, ਢਕੇ ਹੋਏ। ਨਿਰਮਲ, ਸ਼ੁੱਧ। ਮੇਵੇ, ਸੁੱਕੇ ਫਲ। ਬੰਨੇ, ਪਾਸੇ। ਚਿੱਤਰ ਵਿੱਚ ਰੰਗ ਭਰੋ।